ਦੀਵਾਲੀ ਕਰਕੇ ਆਪਣੇ ਘਰ ਬੈਠੇ ਸੀਗੇ ਤੇ ਇਹਦੇ ਜਿਹੜੇ ਦੋ ਲੜਕੇ ਆ, ਸੁਖਵਿੰਦਰ ਸਿੰਘ ਤੇ ਇੱਕ ਬਲਵਿੰਦਰ ਸਿੰਘ, ਇਹਨਾਂ ਨੇ ਉੱਚੀ ਉੱਚੀ ਜਿਹੜਾ ਵਾ ਟਰੈਕਟਰ ਤੇ ਲਾਏ ਸੀ, ਗਾਣੇ ਲਾਏ ਸੀ ਤੇ ਜਿਹੜੇ ਜਗਦੇਵ ਸਿੰਘ ਤੇ ਜਗਰਾਜ ਸਿੰਘ ਇਹਨਾਂ ਦੇ ਥੋੜ੍ਹੇ ਗੁਆਂਢ ਆ, ਉਹਨਾਂ ਵੱਲ ਕਰਕੇ ਤੇ ਇਸ਼ਾਰੇ ਕਰਦੇ ਸੀਗੇ। ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਬੰਦ ਕਰ ਦਿਓ। ਉਹਨਾਂ ਨੇ ਦੁਬਾਰਾ ਫੇਰ ਗਾਣੇ ਲਾਤੇ ਤੇ ਇਸੇ ਗੱਲੋਂ ਇਹਨਾਂ ਦੀ ਥੋੜ੍ਹੀ ਤੂੰ ਤੂੰ ਮੈਂ ਮੈਂ ਹੋਈ। ਇਹ ਫਿਰ ਘਰ ਚਲੇ ਗਏ ਤੇ ਉਸ ਤੋਂ ਬਾਅਦ ਜਿਹੜਾ ਸੁਖਵਿੰਦਰ ਸਿੰਘ ਆ, ਇਹ ਇੱਕ ਆਪਣੀ ਬੰਦੂਕ ਘਰੋਂ ਲੈ ਆਇਆ ਤੇ ਉਸ ਤੋਂ ਬਾਅਦ ਇਹਨਾਂ ਜਿਹੜਾ ਫਾਇਰ ਕੀਤਾ ਉਹ ਮਨਦੀਪ ਕੌਰ ਤੇ ਉਹਦੀ ਬੇਟੀ ਰੌਲਾ ਸੁਣ ਕੇ ਜਦੋਂ ਬਾਹਰ ਆਏ ਤੇ ਮਨਦੀਪ ਕੌਰ ਦੇ ਉਹ ਫਾਇਰ ਵੱਜਾ, ਜਿਹਦੇ ਕਰਕੇ ਉਹ ਗੰਭੀਰ ਜ਼ਖਮੀ ਹੋ ਗਈ, ਜਿਹਨੂੰ ਹਸਪਤਾਲ ਲੈ ਗਏ ਸੀ, ਜਿੱਥੇ ਉਹਦੀ ਗੁਰੂ ਨਾਨਕ ਦੇਵ ਹਸਪਤਾਲ ਤਰਨਤਾਰਨ ਵਿਖੇ ਉਹਦੀ।
ਪਿੰਡ ਧਗਾਣਾ ਵਿਖੇ ਪਟਾਕੇ ਚਲਾਉਣ ਨੂੰ ਲੈ ਕੇ ਹੋਈ ਲੜਾਈ, ਜਿਸ ਦਰਮਿਆਨ ਗੋਲੀ ਚੱਲਣ ਦੇ ਨਾਲ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਤਾਂ ਜ਼ਿਲ੍ਹਾ ਤਰਨਤਾਰਨ ਦਾ ਵਿਧਾਨ ਸਭਾ ਹਲਕਾ ਪੱਟੀ, ਜਿਸ ਦੇ ਅਧੀਨ ਆਉਂਦਾ ਪਿੰਡ ਧਗਾਣਾ, ਜਿੱਥੇ ਪਟਾਕੇ ਚਲਾਉਣ ਨੂੰ ਲੈ ਕੇ ਤੇ ਟਰੈਕਟਰ ਤੇ ਲੱਗੇ ਡੈਕ ਦੇ ਗਾਣਿਆਂ ਨੂੰ ਲੈ ਕੇ ਝਗੜਾ ਹੁੰਦਾ ਹੈ, ਜਿਸ ਦੌਰਾਨ ਕਾਂਗਰਸ ਪਾਰਟੀ ਦੇ ਸਾਬਕਾ ਸਰਪੰਚ ਦੇ ਲੜਕੇ ਜਿਸ ਵੱਲੋਂ ਮੌਜੂਦਾ ਮੈਂਬਰ ਪੰਚਾਇਤ ਨੂੰ ਗੋਲੀ ਅ, ਮਾਰੀ ਗਈ ਹੈ। ਜੇ ਗੋਲੀ ਲੱਗਣ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਮੌਜੂਦਾ ਪੰਚਾਇਤ ਮੈਂਬਰ ਮਨਦੀਪ ਕੌਰ ਦੀ ਮੌਤ ਹੋ ਗਈ ਹੈ ਤੇ ਪੁਲਿਸ ਫਿਲਹਾਲ ਇਸ ਮਾਮਲੇ ਦੇ ਵਿੱਚ ਹੁਣ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤੇ ਪਟਾਕੇ ਚਲਾਉਣ ਨੂੰ ਲੈ ਕੇ ਸ਼ੁਰੂ ਹੋਇਆ ਵਿਵਾਦ, ਜਿਸ ਦੇ ਵਿੱਚ ਇੱਕ ਮਹਿਲਾ ਦੀ ਜਾਨ ਚਲੀ।
ਸਰ, ਇਹ ਘਟਨਾ ਇਹ ਹੋਈ ਆ ਵੀ ਮਤਲਬ ਸ਼ਰਾਰਤੀ ਆਦਮੀ ਦਾ ਕੰਮ, ਇਹਨਾਂ ਦਾ ਗੁਆਂਢ ਆ ਸਾਹਿਬ ਸਿੰਘ, ਉਹਦੇ ਬੇਟੇ ਆ ਦੋ, ਤੇ ਉਹਨਾਂ ਦੇ ਨਾਲ ਚਲੋ ਪਹਿਲਾਂ ਮਾੜੀ ਚੰਗੀ ਆਂਢ ਗੁਆਂਢ ਨਾਲ ਹੁੰਦੀ ਆ, ਤੇ ਦੀਵਾਲੀ ਦੀ ਰਾਤ ਕਰਕੇ ਉਹ ਪਟਾਕੇ ਚਲਾਉਣ ਤੇ ਇੱਕ ਉਧਰ ਗਾਣੇ ਲਾਉਣ ਤੇ ਇਹ ਆਪਦੇ ਬੂਹੇ ਅੱਗੇ ਪਟਾਕੇ ਚਲਾਉਣ ਤੇ ਤੇ ਪਟਾਕੇ ਚਲਾਉਂਦਿਆਂ ਚਲਾਉਂਦਿਆਂ ਉਹ ਗਾਣੇ ਲਾਈ ਜਾਂਦੇ ਵਾਰ-ਵਾਰ ਉਹਦੇ ਉੱਤੇ।
ਹੂੰ ਹੂੰ ਹੂੰ
ਤੇ ਗਾਣੇ ਲਾਉਣ ਤੋਂ ਬਾਅਦ ਉਹ ਜਿਹੜਾ ਮੁੰਡਾ ਵਾ ਗੁ- ਗੁੱਗੀ ਕਿ ਕੀ ਨਾਂ ਉਹਦਾ, ਗੱਗੀ, ਗੱਗੀ ਅੱਗੇ ਆ ਕੇ ਆਂਦਾ ਵੀ ਤੁਸੀਂ ਮਤਲਬ ਇੱਥੇ ਕਿਉਂ ਪਟਾਕੇ ਚਲਾਉਂਦੇ? ਇਸੇ ਗੱਲ ਤੋਂ ਲੈ ਕੇ ਇਹਨਾਂ ਨੇ ਮਤਲਬ ਉਹਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਆ। ਤੇ ਇਹ ਆਪਦੇ ਬੂਹੇ ਅੱਗੇ ਬੈਠੇ ਆ ਤੇ ਉਹ ਘਰੋਂ ਕੱਢ ਕੇ ਜਾ ਕੇ ਰਫਲ ਲੈ ਆ। ਉਹਦੇ ਪਿਓ ਅ, ਉਹਦੇ ਪਿਓ ਨੇ ਪਿੱਛੇ ਲਲਕਾਰਾ ਮਾਰ ਕੇ ਉਹਨੂੰ ਗੋਲ ਗੋਲੀ ਕਿਉਂ ਨਹੀਂ ਮਾਰਦਾ? ਤੇ ਤਿੰਨੇ ਜਨਾਨੀਆਂ ਇਹਨਾਂ ਦੀਆਂ ਨਾਲ ਆ, ਉਹਨਾਂ ਨੇ ਵੀ ਪਿੱਛੋਂ ਰੌ- ਰੌਲਾ ਪਾਇਆ ਵਾ।
ਹੂੰ
ਤੇ ਉਹਨੇ ਜਿਹਨੂੰ ਇਹ ਭਰਜਾਈ ਇਹਨਾਂ ਦੀ ਮਤਲਬ ਸਾਡੀ ਨਹੁੰ ਲੱਗਦੀ ਆ, ਇਹ ਭੱਜ ਕੇ ਬਾਹਰ ਗਈ ਆ।
ਹੂੰ
ਜਿੰਨੇ ਜਿਹਨੂੰ ਬਾਹਰ ਗਈ, ਉਹਨੇ ਜਿਹਨੂੰ ਗੋਲੀ ਮਾਰਤੀ ਆ ਤੇ ਇਹ ਤੇ ਉੱਥੇ ਥਾਂ ਤੇ ਹੀ ਮਰ ਗਈ।
ਅਹ ਹੁਣ ਤੱਕ ਕੋਈ ਪੁਲਿਸ ਰਿਪੋਰਟ ਕੀਤੀ, ਦਰਖਾਸਤ?
ਪੁਲਿਸ ਰਿਪੋਰਟ ਹੋਈ ਰਾਤ ਦੀ ਦਰਜ, ਅਜੇ ਤਾਈਂ ਕੋਈ ਬੰਦਾ ਨਹੀਂ ਇਹਨਾਂ ਨੇ ਫੜਿਆ, ਅਜੇ ਪੁਲਿਸ ਆਪਦੀ ਕਾਰਵਾਈ ਕਰੀ ਜਾ ਰਹੀ ਹੈ।
ਤੁਹਾਡੇ ਕੋਲ ਮੁਲਾਜ਼ਮ ਪਹੁੰਚੇ ਕੋਈ?
ਸਾਡੇ ਕੋਲ ਮੁਲਾਜ਼ਮ ਆਏ ਆ, ਉਹ ਪਰਚਾ ਕੱਟਣ ਦੇ ਆ ਤੇ ਉਹ ਆਪ ਘਰੋਂ ਕੋਈ ਨਹੀਂ ਸਾਨੂੰ ਮਿਲਿਆ, ਸਾਰੇ ਘਰੋਂ ਫਰਾਰ ਆ।
ਹੂੰ
ਹਾਂ, ਮੰਗ ਇਹ ਕਰਦੇ ਆ ਵੀ ਮਤਲਬ ਉਹਨਾਂ ਨੇ ਐਡਾ ਗਲਤ ਕੰਮ ਕੀਤਾ ਵਾ ਜਿਹੜਾ ਮਤਲਬ ਇੱਕ ਖੁਸ਼ੀ ਦੇ ਟਾਈਮ ਨੂੰ ਲੈ ਕੇ ਗਮੀ ਦੇ ਵਿੱਚ ਪਾ ਲਿਆ, ਤੇ ਇਹਨਾਂ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਹੂੰ ਕੀ ਕੀ ਮੰਗ ਕੀ ਕਰਦੇ ਹੋ ਹੁਣ? ਹੂੰ
ਇਹ ਵੀਰ ਜੀ ਸਾਡੇ ਮੇਰੇ ਭਰਾ ਦੀ, ਮੇਰੇ ਤਾਏ ਦਾ ਬੇਟਾ ਹੈ, ਇਹਨਾਂ ਦੀ ਡੇਅਰੀ ਹੈ ਦੁੱਧ ਵਾਲੀ।
ਹੂੰ
ਸਾਡੇ ਬੱਚੇ ਵੀ, ਇਹਨਾਂ ਦੇ ਬੱਚੇ ਵੀ ਇਕੱਠੇ ਹੀ ਰਾਤ ਇੱਥੇ ਦੀਵਾਲੀ ਦਾ ਦਿਨ ਸੀ, ਪਟਾਕੇ ਚਲਾਉਣ ਡਏ ਸੀ ਰਾਤ।
ਹੂੰ
ਅਸੀਂ ਉੱਥੇ ਲਾਗੇ ਬਹਿ ਗਏ ਆ ਕਿ ਸਾਡੇ ਜਵਾਕ ਪਟਾਕੇ ਚਲਾਉਂਦੇ, ਅਸੀਂ ਲਾਗੇ ਬਹਿ ਗਏ ਆ। ਇਹਨਾਂ ਨੇ, ਸੁਖਵਿੰਦਰ ਸਿੰਘ ਨੇ ਜਿਹਨੇ ਗੋਲੀ ਮਾਰੀ ਹੈ, ਟਰੈਕਟਰ ਤੇ ਉੱਚੀ ਉੱਚੀ ਇੱਕੋ ਗਾਣਾ ਰਿਪੀਟ ਕੀਤਾ ਹੈ ਕਿ ਇਹ ਸਾਲੇ ਬਣੇ ਆ ਚੌਧਰ ਦੇ।
ਹੂੰ
ਇਹ ਜਿਹੜਾ ਗਾਣਾ ਵਾਰ-ਵਾਰ ਰਿਪੀਟ ਕੀਤਾ, ਵਾਰ-ਵਾਰ ਰਿਪੀਟ ਕੀਤਾ ਹੈ। ਕਿਉਂ ਚੌਧਰ ਇਹ ਸੁਣਾਈ ਆ ਕਿ ਆਮ ਪਾਰਟੀ ਦੇ ਮੈਂਬਰ ਆ ਇਸ ਵਕਤ, ਤੇ ਆਹ ਗਾਣਾ ਇਹਨਾਂ ਨੂੰ ਲਾ ਲਾ ਕੇ ਮਤਲਬ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ ਹੂੰ। ਅੱਛਾ, ਅਜਿਹਾ ਕੀ ਹੋਇਆ ਉਸ ਤੋਂ ਬਾਅਦ ਜਿਹੜਾ ਗੋਲੀ ਚੱਲ ਗਈ?
ਤੇ ਫਿਰ ਅਸੀਂ ਚਲੋ ਉਸ ਉਸ ਤੋਂ ਬਾਅਦ ਇਹ ਹੌਲੀ ਹੌਲੀ ਪਟਾਕੇ ਗਾਣੇ ਸਾਨੂੰ ਲਾਉਂਦਾ ਲਾਉਂਦਾ ਪਟਾਕੇ ਚਲਾਉਂਦਾ ਗਾਂਹ ਆ ਗਿਆ, ਸਾਡੇ ਬੱਚਿਆਂ ਦੇ ਕੋਲ ਆ ਗਿਆ ਜੀ।
ਹੂੰ।
ਬੱਚਿਆਂ ਦੇ ਵਿੱਚ ਆਣ ਕੇ ਸਾਡੇ ਬੱਚਿਆਂ ਨੂੰ ਕਹਿੰਦਾ ਤੂੰ ਕੌਣ ਹੈ, ਤੂੰ ਕੌਣ ਹੈ? ਸ਼ਰਾਬ ਇਹਨੇ ਫੁੱਲ ਪੀਤੀ, ਤੂੰ ਕੌਣ? ਇਹਨੂੰ ਪਤਾ ਵੀ ਹੈਗਾ ਸੀ ਬੱਚੇ ਉਹਨਾਂ ਦੇ ਆ।
ਹੂੰ।
ਕੌਣ ਸੀ?
ਸੁਖਵਿੰਦਰ ਸਿੰਘ ਗੱਗੀ, ਜਿਹਨੇ ਇਹ ਦੋ ਭਰਾ ਸੀ, ਇੱਕ ਇਹਨਾਂ ਦਾ ਪਿਓ ਸੀ, ਤਿੰਨ ਜਣੇ।
ਇਕੱਲਾ ਸੀ ਕਿ ਹੋਰ ਵੀ ਹੈਗਾ ਸੀ ਨਾਲ? ਹਾਂਜੀ, ਕਿੰਨੇ ਜਣੇ ਸੀ ਟੋਟਲ? ਅੱਛਾ ਜੀ।
ਤੇ ਉਹਨਾਂ ਨੂੰ ਜਦੋਂ ਇਸ ਤਰ੍ਹਾਂ ਧੱਕਾ ਮੁੱਕੀ ਜਵਾਕਾਂ ਨੂੰ ਗਾਲਾਂ ਗੂਲਾਂ ਕੱਢੀਆਂ ਇਹਨਾਂ ਨੇ, ਫਿਰ ਅਸੀਂ ਪੁੱਛਿਆ ਕੀ ਗੱਲ ਹੈ, ਸਾਡੇ ਨਾਲ ਬਹੁਤਾ ਬੋਲਚਾਲ ਹੋਇਆ ਇਹਦਾ।
ਹੂੰ।
ਮੁੜ ਕੇ ਅੰਦਰੋਂ ਜਾ ਕੇ ਰਫਲ ਲਾਇਆ। ਇਹ ਸਾਡੀ ਭਰਜਾਈ ਸੀ ਇਸ ਵੀਰ ਦੀ, ਮੇਰੇ ਭਰਾ ਦੀ ਘਰ।
ਜੀ।
ਜਦੋਂ ਉਹ ਬਾਹਰ ਆਈ ਹੈ ਤੇ ਇਹਨਾਂ ਨੇ ਸਿੱਧੀ ਗੋਲੀ ਮਾਰ ਕੇ ਤੇ ਕੁਛ ਨਹੀਂ ਕਹਿ ਸਕਦੇ।
ਕੀ ਮੰਗ ਕੀ ਕਰਦੇ ਹੋ?
ਉਹਨਾਂ ਤੇ ਪਰਚਾ ਹੋਣਾ ਚਾਹੀਦਾ ਸਾਰੇ ਪਰਿਵਾਰ ਤੇ, ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ।
ਕਿੰਨੇ ਬੱਚੇ ਸੀ ਛੋਟੇ?
ਛੋਟੇ ਦੋ ਬੇਟੀਆਂ ਨੇ, ਇੱਕੋ ਬੇਟਾ ਹੈ।
ਹੂੰ। ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰੋਗੇ ਹੁਣ?
ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ।
ਦੱਸ ਦੇ ਥਾਣੇ।
ਹਾਂਜੀ।